ਸਰਕਾਰੀ ਨੌਕਰੀ ਜੋ ਪਹਿਲਾਂ ਨੌਜਵਾਨਾਂ ਲਈ ਸੁਪਨੇ ਦੀ ਤਰ੍ਹਾਂ ਹੁੰਦੀ ਸੀ, ਹੁਣ ਹਕੀਕਤ ਬਣ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਨੇਕ ਨੀਅਤ ਅਤੇ ਨੀਤੀ ਕਾਰਨ ਨੌਜਵਾਨ ਪੜ੍ਹ ਲਿਖ ਕੇ, ਮਿਹਨਤ ਕਰਕੇ ਸਰਕਾਰੀ ਨੌਕਰੀਆਂ ਲੈ ਰਹੇ ਹਨ। ਮਿਸ਼ਨ ਰੋਜ਼ਗਾਰ ਤਹਿਤ ਮਿਹਨਤੀ ਅਤੇ ਹੁਨਰਮੰਦ ਨੌਜਵਾਨਾਂ ਨੂੰ ਨਿਰੋਲ ਮੈਰਿਟ ਦੇ ਆਧਾਰ ਤੇ ਸਰਕਾਰੀ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ। ਇਸੇ ਸਿਲਸਿਲੇ ਦੇ ਤਹਿਤ ਹੁਣ ਤੱਕ ਵੱਖ-ਵੱਖ ਵਿਭਾਗਾਂ 'ਚ ਬਿਨਾਂ ਕਿਸੇ ਸਿਫਾਰਿਸ਼ ਦੇ ਪਚਵੰਜਾ ਹਜ਼ਾਰ ਦੋ ਸੌ ਇੱਕ ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ। ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਤੇ ਖਰੀ ਉਤਰ ਰਹੀ ਹੈ। ਇਸ ਨਾਲ ਨਾ ਸਿਰਫ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ, ਬਲਕਿ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਵਿੱਚ ਖੁਸ਼ਹਾਲੀ ਆਈ ਹੈ।
ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ 'ਤੇ ਮਿਲਦੀ ਹੈ, ਮੈਰਿਟ ਦੇ ਬੇਸ 'ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ।
ਅੱਜ ਪਝੱਤਰਵੀਂ ਜੂਨੀਅਰ ਨੈਸ਼ਨਲ ਹੁਣੇ ਖਤਮ ਹੋਈ ਹੈ, ਜਿਹਦੇ ਵਿੱਚ ਦੋਨੇ ਵਰਗਾਂ ਤਾਮਿਲਨਾਡੂ ਮੁੰਡੇ ਕੁੜੀਆਂ ਚੈਂਪੀਅਨ ਆ। ਲੜਕਿਆਂ ਵਿੱਚ ਪੰਜਾਬ ਦੂਜੇ ਨੰਬਰ 'ਤੇ ਆ, ਗੁਜਰਾਤ ਲੜਕੀਆਂ ਵਿੱਚ ਦੂਜੇ ਨੰਬਰ 'ਤੇ ਆ। ਸੋ ਬਹੁਤ ਹੀ ਵਧੀਆ ਢੰਗ ਨਾਲ ਟੂਰਨਾਮੈਂਟ ਹੋਇਆ ਔਰ ਟੌਪ ਕਲਾਸ ਗਰਾਊਂਡਾਂ 'ਤੇ ਹੋਇਆ। ਸਭ ਕੁਝ ਬੰਦੋਬਸਤ ਬਹੁਤ ਵਧੀਆ ਸੀ। ਹੁਣੇ ਸਾਡੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਈ ਆ, ਸਾਰੀ ਅਸੀਂ ਕੀਤੀ ਹੈ। ਸੋ ਇੱਕ ਸੰਦੇਸ਼ ਯੂਥ ਲਈ ਇਹ ਹੈਗਾ ਬਈ ਗੇਮਾਂ ਨੂੰ ਅਪਣਾਉਣ ਬਜਾਏ ਕਿ ਜਿਹੜਾ ਹੈਗਾ ਇੱਧਰ ਉੱਧਰ ਫਿਰਨ ਅਤੇ ਆਪਣੇ ਮੁਲਕ ਦਾ ਨਾਂ ਚਮਕਾਉਣ, ਨਸ਼ਿਆਂ ਤੋਂ ਬਚਣ। ਇਹ ਇੱਕ ਮੌਕਾ ਇਸ ਇੱਥੇ ਕਰਾਉਣ ਦਾ ਮਕਸਦ ਇਹੀ ਹੈਗਾ ਵੀ ਤਾਂ ਕਿ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਆ, ਇਹਨੂੰ ਦੇਖ ਕੇ ਗੇਮਾਂ ਵੱਲ ਆਵੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਹਿਣਾ ਚਾਹਾਂਗੇ ਵੀ ਜਿਹੜਾ ਯੂਥ ਆ, ਉਹ ਘਰਾਂ ਵਿੱਚ ਮਾਪਿਆਂ ਨੂੰ ਲੁਕੋ ਕੇ ਨਹੀਂ ਰੱਖਣਾ ਚਾਹੀਦਾ, ਗਰਾਊਂਡਾਂ 'ਚ ਭੇਜੋ, ਅਸੀਂ ਉਹਨਾਂ ਨੂੰ ਸਾਂਭਾਂਗੇ। ਸੋ ਇਹ ਟੂਰਨਾਮੈਂਟ ਲੁਧਿਆਣੇ ਵਿੱਚ ਕੋਈ ਪਹਿਲਾ ਨਹੀਂ ਹੈਗਾ, ਬਹੁਤ ਹੋਏ ਨੇ, ਪਰ ਇਹ ਇੱਕ ਅਲੱਗ ਨੈਸ਼ਨਲ ਸੀ, ਨਵੀਆਂ ਗਰਾਊਂਡਾਂ 'ਤੇ ਹੋਈ ਆ, ਜਿਹੜੀਆਂ ਕਿ ਤਿੰਨ ਗਰਾਊਂਡਾਂ ਮੈਪਲ ਫੁੱਟ ਹੈਗੀਆਂ ludhiana ਸਟੇਡੀਅਮ ਦੇ ਵਿੱਚ। ਇੱਕ ਹਿੰਦੁਸਤਾਨ 'ਚ ਰਿਕਾਰਡ ਆ ਇਹ ਆਪਣੇ ਆਪ, ਕਿਤੇ ਵੀ ਨਹੀਂ ਹੋਣਗੀਆਂ।
ਸੋ ਇਹਨਾਂ ਦਾ ਭਰਪੂਰ ਫਾਇਦਾ ਉਠਾਈਏ। ਲੋਕਾਂ ਦੇ ਬੱਚਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਆ ਮਾਪਿਆਂ ਨੂੰ ਵੀ ਜਿਹੜੇ ਬ- ਲੰਬੇ ਬੱਚੇ ਨੇ, ਜਾਨਦਾਰ ਬੱਚੇ ਨੇ, ਸਾਨੂੰ ਮਿਲਾਓ, ਇੱਕੋ ਖਿਡਾਰੀ ਬਣਨਗੇ, ਜੀਵਨ ਬਣਾਉਣਗੇ, ਦੂਜੇ ਨਸ਼ਿਆਂ ਤੋਂ ਬਚਣਗੇ। ਸਾਡਾ ਇਹੀ ਸੰਦੇਸ਼ ਆ। ਇਸ ਦੇ ਲਈ ਅਸੀਂ ਇੱਥੇ ਕਰਾਉਂਦੇ ਹਾਂ ਤਾਂ ਕਿ ਸਾਡੀ ਗੇਮ ਹੋਰ ਪ੍ਰਮੋਟ ਹੋਵੇ। ਹਾਂ, ਧੰਨਵਾਦ। ਅੱਜ ਪਝੱਤਰਵੀਂ ਜੂਨੀਅਰ ਨੈਸ਼ਨਲ ਹੁਣੇ ਖਤਮ ਹੋਈ ਹੈ, ਜਿਹਦੇ ਵਿੱਚ ਦੋਨੇ ਵਰਗਾਂ ਤਾਮਿਲਨਾਡੂ ਮੁੰਡੇ ਕੁੜੀਆਂ ਚੈਂਪੀਅਨ ਆ। ਲੜਕਿਆਂ ਵਿੱਚ ਪੰਜਾਬ ਦੂਜੇ ਨੰਬਰ 'ਤੇ ਆ, ਗੁਜਰਾਤ ਲੜਕੀਆਂ ਵਿੱਚ ਦੂਜੇ ਨੰਬਰ 'ਤੇ ਆ। ਸੋ ਬਹੁਤ ਹੀ ਵਧੀਆ ਢੰਗ ਨਾਲ ਟੂਰਨਾਮੈਂਟ ਹੋਇਆ ਔਰ ਟੌਪ ਕਲਾਸ ਗਰਾਊਂਡਾਂ 'ਤੇ ਹੋਇਆ। ਸਭ ਕੁਝ ਬੰਦੋਬਸਤ ਬਹੁਤ ਵਧੀਆ ਸੀ। ਹੁਣੇ ਸਾਡੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਈ ਆ, ਸਾਰੀ ਅਸੀਂ ਕੀਤੀ ਹੈ। ਸੋ ਇੱਕ ਸੰਦੇਸ਼ ਯੂਥ ਲਈ ਇਹ ਹੈਗਾ ਬਈ ਗੇਮਾਂ ਨੂੰ ਅਪਣਾਉਣ ਬਜਾਏ ਕਿ ਜਿਹੜਾ ਹੈਗਾ ਇੱਧਰ ਉੱਧਰ ਫਿਰਨ ਅਤੇ ਆਪਣੇ ਮੁਲਕ ਦਾ ਨਾਂ ਚਮਕਾਉਣ, ਨਸ਼ਿਆਂ ਤੋਂ ਬਚਣ। ਇਹ ਇੱਕ ਮੌਕਾ ਇਸ ਇੱਥੇ ਕਰਾਉਣ ਦਾ ਮਕਸਦ ਇਹੀ ਹੈਗਾ ਵੀ ਤਾਂ ਕਿ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਆ, ਇਹਨੂੰ ਦੇਖ ਕੇ ਗੇਮਾਂ ਵੱਲ ਆਵੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਹਿਣਾ ਚਾਹਾਂਗੇ ਵੀ ਜਿਹੜਾ ਯੂਥ ਆ, ਉਹ ਘਰਾਂ ਵਿੱਚ ਮਾਪਿਆਂ ਨੂੰ ਲੁਕੋ ਕੇ ਨਹੀਂ ਰੱਖਣਾ ਚਾਹੀਦਾ, ਗਰਾਊਂਡਾਂ 'ਚ ਭੇਜੋ, ਅਸੀਂ ਉਹਨਾਂ ਨੂੰ ਸਾਂਭਾਂਗੇ। ਸੋ ਇਹ ਟੂਰਨਾਮੈਂਟ ਲੁਧਿਆਣੇ ਵਿੱਚ ਕੋਈ ਪਹਿਲਾ ਨਹੀਂ ਹੈਗਾ, ਬਹੁਤ ਹੋਏ ਨੇ, ਪਰ ਇਹ ਯੂ ਅਲੱਗ ਨੈਸ਼ਨਲ ਸੀ, ਨਵੀਆਂ ਗਰਾਊਂਡਾਂ 'ਤੇ ਹੋਈ ਆ, ਜਿਹੜੀਆਂ ਕਿ ਤਿੰਨ ਗਰਾਊਂਡਾਂ ਮੈਪਲ ਫੁੱਟ ਹੈਗੀਆਂ ludhiana ਸਟੇਡੀਅਮ ਦੇ ਵਿੱਚ। ਇੱਕ ਹਿੰਦੁਸਤਾਨ 'ਚ ਰਿਕਾਰਡ ਆ ਇਹ, ਆਪਣੇ ਆਪ ਕਿਤੇ ਵੀ ਨਹੀਂ ਹੋਣਗੇ। ਸੋ ਇਹਨਾਂ ਦਾ ਭਰਪੂਰ ਫਾਇਦਾ ਉਠਾਈਏ। ਲੋਕਾਂ ਦੇ ਬੱਚਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਆ ਮਾਪਿਆਂ ਨੂੰ ਵੀ ਜਿਹੜੇ ਬ- ਲੰਬੇ ਬੱਚੇ ਨੇ, ਜਾਨਦਾਰ ਬੱਚੇ ਨੇ, ਸਾਨੂੰ ਮਿਲਾਓ, ਇੱਕੋ ਖਿਡਾਰੀ ਬਣਨਗੇ, ਜੀਵਨ ਬਣਾਉਣਗੇ, ਦੂਜੇ ਨਸ਼ਿਆਂ ਤੋਂ ਬਚਣਗੇ। ਸਾਡਾ ਇਹੀ ਸੰਦੇਸ਼ ਆ। ਇਸ ਦੇ ਲਈ ਅਸੀਂ ਇੱਥੇ ਕਰਾਉਂਦੇ ਹਾਂ ਤਾਂ ਕਿ ਸਾਡੀ ਗੇਮ ਹੋਰ ਪ੍ਰਮੋਟ ਹੋਵੇ। ਹਾਂ, ਧੰਨਵਾਦ। ਅੱਜ ਪਝੱਤਰਵੀਂ ਜੂਨੀਅਰ ਨੈਸ਼ਨਲ ਹੁਣੇ ਖਤਮ ਹੋਈ ਹੈ, ਜਿਹਦੇ ਵਿੱਚ ਦੋਨੇ ਵਰਗਾਂ ਤਾਮਿਲਨਾਡੂ ਮੁੰਡੇ ਕੁੜੀਆਂ ਚੈਂਪੀਅਨ ਆ। ਲੜਕਿਆਂ ਵਿੱਚ ਪੰਜਾਬ ਦੂਜੇ ਨੰਬਰ 'ਤੇ ਆ, ਗੁਜਰਾਤ ਲੜਕੀਆਂ ਵਿੱਚ ਦੂਜੇ ਨੰਬਰ 'ਤੇ ਆ। ਸੋ ਬਹੁਤ ਹੀ ਵਧੀਆ ਢੰਗ ਨਾਲ ਟੂਰਨਾਮੈਂਟ ਹੋਇਆ ਔਰ ਟੌਪ ਕਲਾਸ ਗਰਾਊਂਡਾਂ 'ਤੇ ਹੋਇਆ। ਸਭ ਕੁਝ ਬੰਦੋਬਸਤ ਬਹੁਤ ਵਧੀਆ ਸੀ। ਹੁਣੇ ਸਾਡੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਈ ਆ, ਸਾਰੀ ਅਸੀਂ ਕੀਤੀ ਹੈ। ਸੋ ਇੱਕ ਸੰਦੇਸ਼ ਯੂਥ ਲਈ ਇਹ ਹੈਗਾ ਬਈ ਗੇਮਾਂ ਨੂੰ ਅਪਣਾਉਣ ਬਜਾਏ ਕਿ ਜਿਹੜਾ ਹੈਗਾ ਇੱਧਰ ਉੱਧਰ ਫਿਰਨ ਤੇ ਆਪਣੇ ਮੁਲਕ ਦਾ ਨਾਂ ਚਮਕਾਉਣ, ਨਸ਼ਿਆਂ ਤੋਂ ਬਚਣ। ਇਹ ਇੱਕ ਮੌਕਾ ਇਸ ਇੱਥੇ ਕਰਾਉਣ ਦਾ ਮਕਸਦ ਇਹੀ ਹੈਗਾ ਵੀ ਤਾਂ ਕਿ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਆ, ਇਹਨੂੰ ਦੇਖ ਕੇ ਗੇਮਾਂ ਵੱਲ ਆਵੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਹਿਣਾ ਚਾਹਾਂਗੇ ਕਿ ਜਿਹੜਾ ਯੂਥ ਆ, ਉਹ ਘਰਾਂ ਵਿੱਚ ਮਾਪਿਆਂ ਨੂੰ ਲੁਕੋ ਕੇ ਨਹੀਂ ਰੱਖਣਾ ਚਾਹੀਦਾ, ਗਰਾਊਂਡਾਂ 'ਚ ਭੇਜੋ, ਅਸੀਂ ਉਹਨਾਂ ਨੂੰ ਸਾਂਭਾਂਗੇ। ਸੋ ਇਹ ਟੂਰਨਾਮੈਂਟ ਲੁਧਿਆਣੇ ਵਿੱਚ ਕੋਈ ਪਹਿਲਾ ਨਹੀਂ ਹੈਗਾ, ਬਹੁਤ ਹੋਏ ਨੇ, ਪਰ ਇਹ ਅਲੱਗ ਨੈਸ਼ਨਲ ਸੀ, ਨਵੀਆਂ ਗਰਾਊਂਡਾਂ 'ਤੇ ਹੋਈ ਆ, ਜਿਹੜੀਆਂ ਕਿ ਤਿੰਨ ਗਰਾਊਂਡਾਂ ਮੈਪਲ ਫੁੱਡ ਹੈਗੀਆਂ ludhiana ਸਟੇਡੀਅਮ ਦੇ ਵਿੱਚ। ਇੱਕ ਹਿੰਦੁਸਤਾਨ 'ਚ ਰਿਕਾਰਡ ਆ ਇਹ, ਆਪਣੇ ਆਪ ਕਿਤੇ ਵੀ ਨਹੀਂ ਹੋਣਗੇ। ਸੋ ਇਹਨਾਂ ਦਾ ਭਰਪੂਰ ਫਾਇਦਾ ਉਠਾਈਏ। ਲੋਕਾਂ ਦੇ ਬੱਚਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਆ ਮਾਪਿਆਂ ਨੂੰ ਵੀ ਜਿਹੜੇ ਬ- ਲੰਬੇ ਬੱਚੇ ਨੇ, ਜਾਨਦਾਰ ਬੱਚੇ ਨੇ, ਸਾਨੂੰ ਮਿਲਾਓ, ਇੱਕੋ ਖਿਡਾਰੀ ਬਣਨਗੇ, ਜੀਵਨ ਬਣਾਉਣਗੇ, ਦੂਜੇ ਨਸ਼ਿਆਂ ਤੋਂ ਬਚਣਗੇ। ਸਾਡਾ ਇਹੀ ਸੰਦੇਸ਼ ਆ, ਇਸ ਦੇ ਲਈ ਅਸੀਂ ਇੱਥੇ ਕਰਾਉਂਦੇ ਹਾਂ ਤਾਂ ਕਿ ਸਾਡੀ ਗੇਮ ਹੋਰ ਪ੍ਰਮੋਟ ਹੋਵੇ। ਹਾਂ, ਧੰਨਵਾਦ। ਅੱਜ ਪਝੱਤਰਵੀਂ ਜੂਨੀਅਰ ਨੈਸ਼ਨਲ ਹੁਣੇ ਖਤਮ ਹੋਈ ਹੈ, ਜਿਹਦੇ ਵਿੱਚ ਦੋਨੇ ਵਰਗਾਂ ਤਾਮਿਲਨਾਡੂ ਮੁੰਡੇ ਕੁੜੀਆਂ ਚੈਂਪੀਅਨ ਆ। ਲੜਕਿਆਂ ਵਿੱਚ ਪੰਜਾਬ ਦੂਜੇ ਨੰਬਰ 'ਤੇ ਆ, ਗੁਜਰਾਤ ਲੜਕੀਆਂ ਵਿੱਚ ਦੂਜੇ ਨੰਬਰ 'ਤੇ ਆ। ਸੋ ਬਹੁਤ ਹੀ ਵਧੀਆ ਢੰਗ ਨਾਲ ਟੂਰਨਾਮੈਂਟ ਹੋਇਆ ਔਰ ਟੌਪ ਕਲਾਸ ਗਰਾਊਂਡਾਂ 'ਤੇ ਹੋਇਆ। ਸਭ ਕੁਝ ਬੰਦੋਬਸਤ ਬਹੁਤ ਵਧੀਆ ਸੀ। ਹੁਣੇ ਸਾਡੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਈ ਆ, ਸਾਰੀ ਅਸੀਂ ਕੀਤੀ ਹੈ। ਸੋ ਇੱਕ ਸੰਦੇਸ਼ ਯੂਥ ਲਈ ਇਹ ਹੈਗਾ ਬਈ ਗੇਮਾਂ ਨੂੰ ਅਪਣਾਉਣ, ਬਜਾਏ ਕਿ ਜਿਹੜਾ ਹੈਗਾ ਇੱਧਰ ਉੱਧਰ ਫਿਰਨ ਤੇ ਆਪਣੇ ਮੁਲਕ ਦਾ ਨਾਂ ਚਮਕਾਉਣ, ਨਸ਼ਿਆਂ ਤੋਂ ਬਚਣ। ਇਹ ਇੱਕ ਮੌਕਾ ਇਸ ਇੱਥੇ ਕਰਾਉਣ ਦਾ ਮਕਸਦ ਇਹੀ ਹੈਗਾ ਵੀ ਤਾਂ ਕਿ ਜਿਹੜਾ ਸਾਡੇ ਆਉਣ ਵਾਲੀ ਪੀੜ੍ਹੀ ਆ, ਇਹਨੂੰ ਦੇਖ ਕੇ ਗੇਮਾਂ ਵੱਲ ਆਵੇ। ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਹਿਣਾ ਚਾਹਾਂਗੇ ਕਿ ਜਿਹੜਾ ਯੂਥ ਆ, ਉਹ ਘਰਾਂ ਵਿੱਚ ਮਾਪਿਆਂ ਨੂੰ ਲੁਕੋ ਕੇ ਨਹੀਂ ਰੱਖਣਾ ਚਾਹੀਦਾ, ਗਰਾਊਂਡਾਂ 'ਚ ਭੇਜੋ, ਅਸੀਂ ਉਹਨਾਂ ਨੂੰ ਸਾਂਭਾਂਗੇ। ਸੋ ਇਹ ਟੂਰਨਾਮੈਂਟ ਲੁਧਿਆਣੇ ਵਿੱਚ ਕੋਈ ਪਹਿਲਾ ਨਹੀਂ ਹੈਗਾ, ਬਹੁਤ ਹੋਏ ਨੇ, ਪਰ ਇਹ ਅਲੱਗ ਨੈਸ਼ਨਲ ਸੀ, ਨਵੀਆਂ ਗਰਾਊਂਡਾਂ 'ਤੇ ਹੋਈ ਆ, ਜਿਹੜੀਆਂ ਕਿ ਤਿੰਨ ਗਰਾਊਂਡਾਂ ਮੈਪਲ ਫੁੱਡ ਹੈਗੀਆਂ ludhiana ਸਟੇਡੀਅਮ ਦੇ ਵਿੱਚ। ਇੱਕ ਹਿੰਦੁਸਤਾਨ 'ਚ ਰਿਕਾਰਡ ਆ ਇਹ, ਆਪਣੇ ਆਪ ਕਿਤੇ ਵੀ ਨਹੀਂ ਹੋਣਗੇ। ਸੋ ਇਹਨਾਂ ਦਾ ਭਰਪੂਰ ਫਾਇਦਾ ਉਠਾਈਏ। ਲੋਕਾਂ ਦੇ ਬੱਚਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੰਦੇਸ਼ ਆ ਮਾਪਿਆਂ ਨੂੰ ਵੀ ਜਿਹੜੇ ਬ- ਲੰਬੇ ਬੱਚੇ ਨੇ, ਜਾਨਦਾਰ ਬੱਚੇ ਨੇ, ਸਾਨੂੰ ਮਿਲਾਓ, ਇੱਕੋ ਖਿਡਾਰੀ ਬਣਨਗੇ, ਜੀਵਨ ਬਣਾਉਣਗੇ, ਦੂਜੇ ਨਸ਼ਿਆਂ ਤੋਂ ਬਚਣਗੇ। ਸਾਡਾ ਇਹੀ ਸੰਦੇਸ਼ ਆ, ਇਸ ਦੇ ਲਈ ਅਸੀਂ ਇੱਥੇ ਕਰਾਉਂਦੇ ਹਾਂ ਤਾਂ ਕਿ ਸਾਡੀ ਗੇਮ ਹੋਰ ਪ੍ਰਮੋਟ ਹੋਵੇ। ਹਾਂ, ਧੰਨਵਾਦ।